ਪਾਵਨ ਸ਼ਬਦ ਦਾ ਪਾਠ ਜੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਸਰਵਣ ਕੀਤਾ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਤਿੰਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਬਿਲਾਵਲ ਰਾਗ ਦੇ ਵਿੱਚ ਪਾਵਨ ਅੰਗ ਅੱਠ ਸੌ ਤੇਈ ਦੇ ਉੱਪਰ ਸੁਭਾਈਮਾਨ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਇਹਨਾਂ ਪਾਵਨ ਪਵਿੱਤਰ ਅਮੋਲਕ ਬਚਨਾਂ ਦੇ ਰਾਹੀਂ ਸਾਨੂੰ ਕੀ ਸਿੱਖਿਆ ਦੇ ਰਹੇ ਆ, ਕੀ ਸਮਝਾ ਰਹੇ ਆ, ਆਪਾਂ ਪਾਵਨ ਬਾਣੀ ਦੇ ਵਿੱਚੋਂ ਰਲ ਮਿਲ ਕੇ ਸਮਝਣ ਦਾ ਯਤਨ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਦੇ, ਕਹਿੰਦੇ ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਕਹਿੰਦੇ ਜਦੋਂ ਮੈਂ ਜੀਵਨ ਦੇ ਵਿੱਚ ਪੂਰੇ ਗੁਰੂ ਦੇ ਨਾਲ ਜੁੜਿਆ, ਉਸ ਅਕਾਲ ਪੁਰਖ ਪਰਮਾਤਮਾ ਨੇ, ਉਸ ਗੁਰੂ ਨੇ ਮੈਨੂੰ ਜ਼ਿੰਦਗੀ ਦੇ ਵਿੱਚੋਂ ਮੈਨੂੰ ਬੁਰਾਈਆਂ ਤੋਂ ਰੱਖ ਲਿਆ, ਮਾੜੇ ਕੰਮਾਂ ਤੋਂ ਬਚਾ ਲਿਆ, ਭਾਵ ਉਸ ਗੁਰੂ ਨੇ ਮੇਰੀ ਰੱਖ ਲਈ ਹੈ। ਤੇ ਪਿਆਰ ਵਾਲਿਓ, ਸਤਿਗੁਰੂ ਨੇ ਨਾਲ ਸ਼ਬਦ ਵਰਤਿਆ ਪੂਰਾ ਗੁਰੂ। ਸਤਿਗੁਰੂ ਜੀ ਨੇ ਪੂਰਾ ਗੁਰੂ ਇੱਥੇ ਸ਼ਬਦ ਵਰਤਿਆ ਵੀ ਸੰਸਾਰ ਤੇ ਉਸ ਵਕਤ ਵੀ ਆਪਣੇ ਆਪ ਨੂੰ ਗੁਰੂ ਮੰਨਣ ਵਾਲੇ, ਗੁਰੂ ਕਹਾਉਣ ਵਾਲੇ ਹੋਣਗੇ, ਪਰ ਸਤਿਗੁਰੂ ਜੀ ਨੇ ਪਾਵਨ ਸ਼ਬਦ ਦੇ ਵਿੱਚ ਸ਼ਬਦ ਵਰਤਿਆ ਗੁਰ ਪੂਰੈ ਮੇਰੀ ਰਾਖ ਲਈ। ਕਹਿੰਦੇ ਜਦੋਂ ਮੈਂ ਪੂਰੇ ਗੁਰੂ ਦੇ ਨਾਲ ਜੁੜਿਆ, ਪੂਰੇ ਗੁਰੂ ਦੇ ਨਾਲ ਸਾਂਝ ਬਣਾਈ, ਪੂਰਾ ਗੁਰੂ ਆ ਪਿਆਰ ਵਾਲਿਓ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅੱਜ ਸੰਸਾਰ ਤੇ ਦੁਨੀਆ ਤੇ ਹੋਰ ਵੀ ਕੱਚੇ ਪਿੱਲੇ ਗੁਰੂ ਹੈਗੇ ਆ ਜਿਹੜੇ ਆਪਣੇ ਆਪ ਨੂੰ ਗੁਰੂ ਕਹਾਉਂਦੇ ਆ, ਜਿਹੜੇ ਆਪਣੇ ਆਪ ਨੂੰ ਗੁਰੂ ਮੰਨਦੇ ਆ ਵੀ ਅਸੀਂ ਗੁਰੂ ਆ, ਸਾਡੇ ਕੋਲ ਆਓ। ਪਰ ਸਤਿਗੁਰੂ ਜੀ ਕਹਿੰਦੇ ਪੂਰਾ ਗੁਰੂ ਸ਼ਬਦ, ਜਦੋਂ ਉਸ ਸ਼ਬਦ ਦੇ ਨਾਲ ਮੇਰੀ ਸਾਂਝ ਬਣੀ, ਗੁਰੂ ਦੇ ਨਾਲ ਸਾਂਝ ਬਣੀ, ਉਸ ਗੁਰੂ ਨੇ ਮੇਰੀ ਰੱਖ ਲਈ ਹੈ, ਮੈਨੂੰ ਵਿਕਾਰਾਂ ਤੋਂ ਬਚਾ ਲਿਆ, ਮੇਰੀ ਜ਼ਿੰਦਗੀ ਦੇ ਵਿੱਚੋਂ ਮੈਨੂੰ ਬੁਰਾਈਆਂ ਤੋਂ ਬਚਾ ਲਿਆ। ਉਸਨੇ ਕੀਤਾ ਕੀ ਹੈ? ਫਿਰ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਅੰਮ੍ਰਿਤ ਰੂਪੀ ਨਾਮ ਉਸ ਅਕਾਲ ਪੁਰਖ ਪਰਮਾਤਮਾ ਨੇ ਮੇਰੇ ਹਿਰਦੇ ਵਿੱਚ ਭਰ ਦਿੱਤਾ ਤੇ ਉਹਦੇ ਨਾਲ ਵਾਪਰਿਆ ਕਿ ਜਨਮ ਜਨਮ ਕੀ ਮੈਲ ਗਈ। ਜਿਹੜਾ ਮਨ ਜਨਮਾਂ ਜਨਮਾਂ ਦੀ ਮੈਲ ਦੇ ਨਾਲ ਭਰਿਆ ਪਿਆ ਸੀ, ਉਹ ਸਾਰੀ ਹੁਣ ਮੈਲ, ਉਹ ਸਾਰੀ ਹੁਣ ਕਾਲਖ ਗੁਰੂ ਨੇ ਧੋ ਦਿੱਤੀ ਆ, ਦੂਰ ਕਰ ਦਿੱਤੀ ਆ। ਤੇ ਆਪਾਂ ਪਾਵਨ ਬਾਣੀ ਵਿੱਚ ਸ਼ਬਦ ਦੀ ਪੜ੍ਹਦੇ ਹਾਂ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ, ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੌ ਧੋਵਣ ਪਾ। ਮਨ ਨੂੰ ਪਿਆਰ ਵਾਲਿਓ ਮੈਲ ਲੱਗੀ ਆ। ਤੇ ਆਮ ਹੀ ਜਦੋਂ ਸੰਸਾਰ ਤੇ ਆਪਾਂ ਜ਼ਿੰਦਗੀ ਜਿਉਣੀ ਆ, ਜਿਹੜੇ ਭਾਂਡੇ ਦੇ ਵਿੱਚ ਗੰਦਗੀ ਹੋਵੇ, ਜਿਹੜਾ ਭਾਂਡਾ ਪਿਆਰਿਓ ਸਾਫ਼ ਨਹੀਂ ਹੁੰਦਾ, ਅਸੀਂ ਉਹਦੇ ਵਿੱਚ ਕੋਈ ਵਸਤੂ ਪਾਉਂਦੇ ਵੀ ਨਹੀਂ ਆ, ਪਹਿਲਾਂ ਉਹਨੂੰ ਸਾਫ਼ ਕਰਨਾ ਪੈਂਦਾ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਧੋਣਾ ਪੈਂਦਾ, ਸਾਫ਼ ਕਰਕੇ ਫਿਰ ਕਿਤੇ ਜਾ ਕੇ ਕੋਈ ਵਸਤ, ਕੋਈ ਚੀਜ਼ ਅਸੀਂ ਉਸ ਭਾਂਡੇ ਦੇ ਵਿੱਚ ਪਾਉਣੀ ਆ। ਤੇ ਇੱਦਾਂ ਹੀ ਆ ਪਿਆਰਿਓ ਸਾਡਾ ਮਨ, ਜਿਹਨੂੰ ਵਿਕਾਰਾਂ ਦੀ ਗੰਦਗੀ ਲੱਗੀ ਆ, ਬੁਰੇ ਵਿਚਾਰਾਂ ਦੀ ਗੰਦਗੀ ਲੱਗੀ ਆ, ਇਹ ਵੀ ਮੈਲ ਦੇ ਨਾਲ ਭਰਿਆ ਪਿਆ। ਤੇ ਜੇ ਅਸੀਂ ਇਹਦੇ ਵਿੱਚ ਅੰਮ੍ਰਿਤ ਨਾਮ ਟਿਕਾਉਣਾ, ਉਸ ਮਾਲਕ ਦੀ ਯਾਦ ਨੂੰ ਟਿਕਾਉਣਾ, ਤੇ ਪਹਿਲਾਂ ਇਹਨੂੰ ਸਾਫ਼ ਕਰਨਾ ਪਏਗਾ, ਇਹਨੂੰ ਪਹਿਲਾਂ ਮਾਂਜਣਾ ਪਏਗਾ, ਇਹਨੂੰ ਧੋਣਾ ਪਏਗਾ। ਤੇ ਸਤਿਗੁਰੂ ਜੀ ਨੇ ਧੋਣ ਦਾ ਸਾਨੂੰ ਤਰੀਕਾ ਵੀ ਦੱਸਿਆ। ਰੋਜ਼ਾਨਾ ਹੀ ਅਸੀਂ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਪੜ੍ਹਦੇ ਹਾਂ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਮਾਲਕ ਦੇ ਨਾਮ ਦੇ ਨਾਲ ਜੁੜ ਕੇ ਇਸ ਮਨ ਨੂੰ ਮਾਂਜਣਾ, ਇਸ ਮਨ ਨੂੰ ਸਾਫ਼ ਕਰਨਾ। ਭਗਤ ਕਬੀਰ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਬੜੀ ਪਿਆਰੀ ਸਾਨੂੰ ਘਟਨਾ ਮਿਲ ਜਾਂਦੀ ਆ। ਭਗਤ ਕਬੀਰ ਸਾਹਿਬ ਪਿਆਰ ਵਾਲੇ ਇੱਕ ਕ੍ਰਾਂਤੀਕਾਰੀ ਭਗਤ ਹੋਏ ਆ। ਬਹੁਤ ਲੋਕ ਉਹਨਾਂ ਦਾ ਜੀਵਨ ਦੇ ਵਿੱਚ ਬੜਾ ਸਤਿਕਾਰ ਕਰਦੇ ਸੀ, ਉਹਨਾਂ ਦੇ ਕੋਲ ਜਾ ਕੇ ਬੈਠਦੇ, ਉਹਨਾਂ ਦੇ ਕੋਲੋਂ ਗਿਆਨ ਦਾ ਉਪਦੇਸ਼ ਲੈਂਦੇ, ਗਿਆਨ ਦੀਆਂ ਗੱਲਾਂ ਸੁਣਦੇ। ਕਹਿੰਦੇ ਇੱਕ ਵਾਰ ਭਗਤ ਕਬੀਰ ਸਾਹਿਬ ਜੀ ਸੰਗਤਾਂ ਦੇ ਵਿੱਚ ਵਿਚਰ ਰਹੇ ਆ, ਸੰਗਤਾਂ ਆਸੇ-ਪਾਸੇ ਜੁੜੀਆਂ ਹੋਈਆਂ ਨੇ, ਜਿਹੜੇ ਭਗਤ ਕਬੀਰ ਸਾਹਿਬ ਨੂੰ ਪਿਆਰ ਕਰਦੇ ਉਹਨਾਂ ਦੇ ਕੋਲੋਂ ਉਪਦੇਸ਼ ਲੈਣ ਦੇ ਲਈ ਜਾਂਦੇ ਆ। ਭਗਤ ਕਬੀਰ ਸਾਹਿਬ ਜੀ ਉਹਨਾਂ ਦੇ ਵਿੱਚ ਵਿਚਰ ਰਹੇ ਆ, ਉਹਨਾਂ ਦੇ ਵਿੱਚ ਬੈਠ ਕੇ ਗਿਆਨ ਦੀਆਂ ਗੱਲਾਂ ਕਰ ਰਹੇ ਆ। ਇੱਕ ਸੱਜਣ ਪੁਰਖ ਆਇਆ, ਕਾਲੇ ਜਿਹੇ ਮਨ ਨਾਲ, ਚੰਚਲ ਮਨ ਵਾਲਾ, ਜਿਹਦੀ ਜ਼ਿੰਦਗੀ ਦੇ ਅੰਦਰ ਟਿਕਾਅ ਨਹੀਂ, ਜਿਹਦੀ ਜ਼ਿੰਦਗੀ ਦੇ ਅੰਦਰ ਸਹਿਜ ਨਹੀਂ ਆ। ਭਗਤ ਕਬੀਰ ਸਾਹਿਬ ਨੂੰ ਆ ਕੇ ਆਖਣ ਲੱਗਿਆ, ਕਹਿੰਦੇ ਮੈਂ ਵੀ ਤੁਹਾਡੇ ਕੋਲੋਂ ਉਪਦੇਸ਼ ਲੈਣਾ ਚਾਹੁੰਦਾ, ਮੈਂ ਵੀ ਤੁਹਾਡੇ ਕੋਲੋਂ ਗਿਆਨ ਲੈਣਾ ਚਾਹੁੰਦਾ। ਤੁਸੀਂ ਲੋਕਾਂ ਨੂੰ ਉਪਦੇਸ਼ ਦਿੰਦੇ ਹੋ, ਲੋਕਾਂ ਨੂੰ ਸੋਹਣੀਆਂ ਵਿਚਾਰਾਂ ਦੱਸਦੇ ਹੋ, ਸੋਹਣੀਆਂ ਗੱਲਾਂ ਦੱਸਦੇ ਹੋ, ਮੇਰੀ ਵੀ ਇੱਛਾ ਮੈਂ ਵੀ ਤੁਹਾਡੇ ਕੋਲੋਂ ਉਪਦੇਸ਼ ਲਵਾਂ, ਕੋਈ ਗਿਆਨ ਦੀ ਗੱਲ ਸੁਣਾਂ ਮੈਂ ਤੁਹਾਡੇ ਕੋਲੋਂ, ਮੈਨੂੰ ਵੀ ਕੋਈ ਉਪਦੇਸ਼ ਦਿਓ, ਮੈਨੂੰ ਵੀ ਕੋਈ ਗਿਆਨ ਦੀ ਗੱਲ ਦੱਸੋ। ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਸੱਜਣਾ ਪੁਰਖਾ, ਤੈਨੂੰ ਵੀ ਅਸੀਂ ਉਪਦੇਸ਼ ਦੇਵਾਂਗੇ, ਕਿਉਂਕਿ ਵਿਚਾਰ ਸੰਗਤਾਂ ਦੇ ਨਾਲ ਕਰ ਰਹੇ ਆ। ਬੈਠਾ ਰਿਹਾ, ਪਰ ਅੰਦਰੋਂ ਕਾਹਲੇ ਜਿਹੇ ਮਨ ਦੇ ਨਾਲ, ਅਚਵੀ ਜੀ ਦੇ ਨਾਲ ਫਿਰ ਕਹਿਣ ਲੱਗਿਆ ਭਗਤ ਕਬੀਰ ਸਾਹਿਬ ਨੂੰ, ਕਹਿੰਦੇ ਮੈਂ ਕਦੋਂ ਦਾ ਤੁਹਾਨੂੰ ਕਹਿ ਰਿਹਾ ਵੀ ਮੈਨੂੰ ਕੋਈ ਉਪਦੇਸ਼ ਦਿਓ, ਮੈਂ ਵੀ ਤੁਹਾਡੇ ਕੋਲੋਂ ਕੋਈ ਗਿਆਨ ਦੀ ਗੱਲ ਸੁਣਨ ਆਇਆ, ਕੋਈ ਗਿਆਨ ਦੀ ਗੱਲ ਲੈਣ ਲਈ ਆਇਆ। ਭਗਤ ਕਬੀਰ ਸਾਹਿਬ ਜੀ ਉਪਦੇਸ਼ ਹੀ ਦੇਣਾ ਚਾਹੁੰਦੇ ਸੀ, ਵੇਖਣਾ ਚਾਹੁੰਦੇ ਸੀ ਵੀ ਅੰਦਰੋਂ ਕਿੰਨਾ ਕੁ ਟਿਕਾਅ ਦੇ ਵਿੱਚ, ਅੰਦਰੋਂ ਕਿੰਨਾ ਕੁ ਸ਼ੁੱਧ ਆ, ਅੰਦਰੋਂ ਕਿੰਨਾ ਕੁ ਸਾਫ਼ ਆ। ਭਗਤ ਕਬੀਰ ਸਾਹਿਬ ਜੀ ਫੇਰ ਕਹਿੰਦੇ ਆ, ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਵੀ ਉਪਦੇਸ਼ ਦੇ ਦੇਵਾਂਗੇ, ਤੈਨੂੰ ਵੀ ਕੋਈ ਗਿਆਨ ਦੀ ਗੱਲ ਦੱਸ ਦੇਵਾਂਗੇ।
ਬੈਠਾ ਰਿਹਾ। ਪਾਣੀ ਦਾ ਵੀ ਪਾਵਨ ਬਚਨਾ, ਕੁੜਿਆਰ ਕੁੜਿਆਰੀ ਜਾਏ ਰਲੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਜਿਨ੍ਹਾਂ ਦਾ ਜੀਵਨ ਸੱਚਾ ਹੋਏਗਾ, ਜਿਨ੍ਹਾਂ ਦਾ ਜੀਵਨ ਸੋਹਣਾ ਹੋਏਗਾ, ਉਹ ਆਪਣੇ ਗੁਰੂ ਦੇ ਕੋਲ ਆਣ ਕੇ ਬਹਿੰਦੇ ਆ। ਪਰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੂੜ ਕਮਾਇਆ ਹੁੰਦਾ, ਉਹ ਭਾਵੇਂ ਗੁਰਦੁਆਰਾ ਸਾਹਿਬ ਆ ਵੀ ਜਾਣ, ਗੁਰੂ ਦੇ ਕੋਲ ਆ ਵੀ ਜਾਣ, ਪਰ ਅੰਦਰੋਂ ਕਾਹਲੇ ਜਿਹੇ ਪੈਂਦੇ ਆ ਵੀ ਛੇਤੀ ਦੇ ਨੇ ਆ ਵੀ ਜਾਂਦੇ ਆ ਗੁਰੂ ਦੇ ਦਰ ਤੇ, ਗੁਰੂ ਦੇ ਦਰ ਤੇ ਆ ਕੇ ਨਤਮਸਤਕ ਵੀ ਹੋ ਜਾਂਦੇ ਆ, ਪਰ ਅੰਦਰ ਟਿਕਾ ਨਹੀਂ ਆ। ਦੱਬੇ ਪੈਰੀ ਆਏ ਆ ਤੇ ਦੱਬੇ ਪੈਰੀ ਪਿਆਰ ਵਾਲਿਓ ਵਾਪਸ ਮੁੜ ਜਾਂਦੇ ਆ, ਕਿਉਂਕਿ ਉਹਨਾਂ ਦਾ ਮਨ ਆਪਣੀ ਮਹਿਫਲ ਵਿੱਚ ਹੀ ਲੱਗਦਾ। ਜਿੱਥੇ ਉਹਨਾਂ ਨੇ ਆਪਣੀ ਮਹਿਫਲ ਲਾਈ ਹੁੰਦੀ ਆ, ਉਹ ਗੁਰੂ ਦੇ ਕੋਲ, ਗੁਰੂ ਦੇ ਪਾਸ ਬੈਠਣ ਨੂੰ ਤਿਆਰ ਨਹੀਂ। ਕੁੜਿਆਰ ਕੁੜਿਆਰੀ ਜਾਏ ਰਲਿਆ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੂੜ ਕਮਾਇਆ ਹੁੰਦਾ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਹੀ ਬੁਰਾਈਆਂ ਕਮਾਈਆਂ ਹੁੰਦੀਆਂ, ਫਿਰ ਉਹਨਾਂ ਨੂੰ ਸੰਗ ਵੀ ਉੱਦਾਂ ਦਾ ਚਾਹੀਦਾ। ਇੱਦਾਂ ਹੀ ਉਹ ਕਾਹਲੇ ਜਿਹੇ ਮਨ ਦੇ ਨਾਲ ਭਗਤ ਕਬੀਰ ਸਾਹਿਬ ਨੂੰ ਫੇਰ ਕਹਿਣ ਲੱਗਿਆ, ਕਹਿੰਦੇ ਮੈਂ ਤੁਹਾਥੋਂ ਗਿਆਨ ਲੈਣ ਆਇਆ, ਉਪਦੇਸ਼ ਲੈਣ ਨਹੀਂ ਆਇਆ, ਤੁਸੀਂ ਮੈਨੂੰ ਕੋਈ ਉਪਦੇਸ਼ ਦਿਓ। ਭਗਤ ਕਬੀਰ ਸਾਹਿਬ ਹੱਸ ਪਏ ਤੇ ਕਹਿਣ ਲੱਗੇ, ਕਹਿੰਦੇ ਸੱਜਣਾ, ਜੇ ਤੂੰ ਉਪਦੇਸ਼ ਲੈਣਾ ਚਾਹੁੰਦਾ ਤੈਨੂੰ ਕੁਝ ਦੇਣਾ ਵੀ ਪਏਗਾ। ਤੇ ਪਿਆਰ ਵਾਲੇ ਉਹਦਾ ਅੰਦਰਲਾ ਸੀ ਜਿਹੜਾ ਉਗੜ ਪਿਆ। ਜੋ ਜੀ ਹੋਏ ਸੋ ਉਗਵੈ। ਕਹਿਣ ਲੱਗਿਆ, ਜੋ ਕੁਝ ਵੀ ਮੰਗੋਗੇ ਉਹ ਮੈਂ ਤੁਹਾਨੂੰ ਦੇਵਾਂਗਾ, ਮੇਰੇ ਕੋਲ ਬੜਾ ਕੁਝ ਆ, ਮੈਂ ਬੜੀ ਜ਼ਮੀਨ ਜਾਇਦਾਦ ਦਾ ਮਾਲਕ ਆ, ਮੇਰੇ ਕੋਲ ਬੜਾ ਧਨ ਪਦਾਰਥ ਆ, ਮੇਰੇ ਕੋਲ ਸਭ ਕੁਝ ਹੈ, ਜੋ ਕੁਝ ਵੀ ਤੁਸੀਂ ਮੰਗੋਗੇ ਮੈਂ ਤੁਹਾਨੂੰ ਦੇਵਾਂਗਾ। ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਜਾ ਫਿਰ ਇੱਦਾਂ ਕਰ, ਤੂੰ ਦੁੱਧ ਲੈ ਕੇ ਆ। ਭਗਤ ਕਬੀਰ ਸਾਹਿਬ ਦੀ ਗੱਲ ਉਸ ਸੱਜਣ ਪੁਰਖ ਨੇ ਮੰਨੀ, ਦੁੱਧ ਲੈਣ ਵਾਸਤੇ ਚਲਿਆ ਗਿਆ ਤੇ ਜਦੋਂ ਕਾਹਲੇ ਜਿਹੇ ਪੈਰਾਂ ਦੇ ਨਾਲ ਦੁੱਧ ਲੈ ਕੇ ਵਾਪਸ ਮੁੜਿਆ, ਕਿਉਂਕਿ ਗਿਆਨ ਦੀ ਗੱਲ ਉਪਦੇਸ਼ ਭਗਤ ਕਬੀਰ ਸਾਹਿਬ ਤੋਂ ਲੈਣਾ ਚਾਹੁੰਦਾ ਸੀ, ਵਾਪਸ ਮੁੜਿਆ ਤੇ ਆ ਕੇ ਭਗਤ ਕਬੀਰ ਸਾਹਿਬ ਦੇ ਕੋਲ ਦੁੱਧ ਲਿਆ ਕੇ ਰੱਖਿਆ ਤੇ ਇੱਧਰੋਂ ਭਗਤ ਕਬੀਰ ਸਾਹਿਬ ਜੀ ਆਪਣੇ ਹੱਥ ਦੇ ਵਿੱਚ ਇੱਕ ਜਰਜਰਾ ਬਰਤਨ ਫੜੀ ਬੈਠੇ ਆ, ਭਾਂਡਾ ਫੜੀ ਬੈਠੇ ਆ, ਜਿਹੜਾ ਸਾਫ਼ ਨਹੀਂ ਆ, ਵਿੱਚੋਂ ਵੀ ਉਹਦੇ ਜੰਗਾਲ ਲੱਗੀ ਹੋਈ ਆ, ਜਰ ਲੱਗੀ ਹੋਈ ਆ, ਅੰਦਰੋਂ ਵੀ ਉਹ ਪੂਰਾ ਸਾਫ਼ ਨਹੀਂ ਆ। ਤੇ ਭਗਤ ਕਬੀਰ ਸਾਹਿਬ ਜੀ ਨੇ ਉਹ ਬਰਤਨ ਅੱਗੇ ਕਰ ਦਿੱਤਾ, ਕਹਿੰਦੇ ਸੱਜਣਾ, ਜਿਹੜਾ ਦੁੱਧ ਲੈ ਕੇ ਆਇਆ ਇਸ ਬਰਤਨ ਦੇ ਵਿੱਚ ਪਾ ਦੇ। ਉਹ ਆਪਣੇ ਮਨ ਦੇ ਵਿੱਚ ਸੋਚਦਾ, ਹੈਰਾਨ ਹੁੰਦਾ ਵੀ ਮੈਂ ਦੁੱਧ ਲੈ ਕੇ ਆਇਆ ਤੇ ਦੁੱਧ ਉਸੇ ਭਾਂਡੇ ਦੇ ਵਿੱਚ ਪਏਗਾ ਜਿਹੜਾ ਸਾਫ਼ ਹੋਏਗਾ, ਇਹ ਭਾਂਡਾ ਤਾਂ ਅੰਦਰੋਂ ਪੂਰਾ ਗੰਦਗੀ ਦੇ ਨਾਲ ਭਰਿਆ, ਇਸ ਭਾਂਡੇ ਨੂੰ ਅੰਦਰੋਂ ਜਰ ਲੱਗੀ ਆ, ਮੈਲ ਲੱਗੀ ਹੋਈ ਆ, ਮੈਂ ਇਹਦੇ ਵਿੱਚ ਦੁੱਧ ਕਿਵੇਂ ਪਾ ਸਕਦਾ। ਭਗਤ ਕਬੀਰ ਸਾਹਿਬ ਉਹਦੇ ਵੱਲ ਤੱਕ ਰਹੇ ਆ ਤੇ ਕਹਿ ਰਹੇ ਆ, ਜਿਹੜਾ ਦੁੱਧ ਲੈ ਕੇ ਆਇਆ ਇਸ ਭਾਂਡੇ ਦੇ ਵਿੱਚ ਪਾ ਦੇ। ਪਰ ਉਹ ਆਪਣੇ ਮਨ ਦੇ ਵਿੱਚ ਸੋਚ ਰਿਹਾ ਵੀ ਭਾਂਡਾ ਜੇ ਸਾਫ਼ ਹੋਏਗਾ ਦੁੱਧ ਮੈਂ ਇਹਦੇ ਵਿੱਚ ਤਾਂ ਹੀ ਪਾਵਾਂਗਾ, ਪਰ ਇਹ ਭਾਂਡਾ ਤਾਂ ਗੰਦਗੀ ਦੇ ਨਾਲ ਭਰਿਆ ਪਿਆ, ਮੈਲ ਦੇ ਨਾਲ ਭਰਿਆ ਪਿਆ, ਅੰਦਰੋਂ ਵੀ ਜੰਗਾਲ ਲੱਗੀ ਹੋਈ ਆ।
ਭਗਤ ਕਬੀਰ ਸਾਹਿਬ ਕਹਿਣ ਲੱਗੇ, ਬਸ ਸੱਜਣਾ, ਇਹੀ ਉਪਦੇਸ਼ ਆ। ਤੂੰ ਗਿਆਨ ਦੀ ਗੱਲ ਲੈਣਾ ਚਾਹੁੰਦਾ ਸੀ, ਤੂੰ ਉਪਦੇਸ਼ ਲੈਣ ਵਾਸਤੇ ਆਇਆ ਸੀ, ਤੈਨੂੰ ਸਮਝਾਉਣਾ ਚਾਹ ਰਹੇ ਹਾਂ, ਉਪਦੇਸ਼ ਦੇ ਰਹੇ ਹਾਂ। ਜੇ ਕੋਈ ਪਹਿਲਾਂ ਅੰਦਰ ਵਸਤ ਟਿਕਾਉਣੀ ਆ ਤਾਂ ਪਹਿਲੇ ਆਪਣਾ ਆਪ ਨੂੰ ਸਾਫ਼ ਕਰਨਾ ਪਏਗਾ, ਮਾਂਜਣਾ ਪਏਗਾ, ਸ਼ੁੱਧ ਕਰਨਾ ਪਏਗਾ। ਤੇ ਪਿਆਰਿਓ, ਸੁਭਾਵਿਕ ਆ, ਜੇ ਕੋਈ ਬਰਤਨ ਗੰਦਾ ਹੋਵੇ, ਮੈਲਾ ਹੋਵੇ, ਅਸੀਂ ਉਹਨੂੰ ਬਾਹਰੀ ਤੌਰ ਤੇ ਸਾਬਣ ਦੇ ਨਾਲ ਜਾਂ ਕਈ ਹੋਰ ਸੰਸਾਰ ਤੇ ਅੱਜ ਕਈ ਤਰ੍ਹਾਂ ਦੇ ਪਦਾਰਥ ਆ ਜਿਨ੍ਹਾਂ ਦੇ ਨਾਲ ਅਸੀਂ ਸਾਫ਼ ਕਰ ਸਕਦੇ ਹਾਂ, ਧੋ ਸਕਦੇ ਹਾਂ, ਉਹਨੂੰ ਸੋਹਣਾ ਬਣਾ ਸਕਦੇ ਹਾਂ। ਪਰ ਪਿਆਰਿਓ, ਜਿਹੜਾ ਮਨ ਮੈਲਾ ਉਹਨੂੰ ਅਸੀਂ ਕਿੱਦਾਂ ਸਾਫ਼ ਕਰਨੇ ਵੀ ਪਾਵਨ ਬਾਣੀ ਨੇ ਸਾਨੂੰ ਦੱਸ ਦਿੱਤਾ। ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਮਿਲ ਸੰਤ ਸਭਾ ਮਨ ਮਾਂਜੀਏ ਭਾਈ। ਸਤਿਗੁਰੂ ਦੀ ਸੰਗਤ ਦੇ ਵਿੱਚ ਆ ਕੇ, ਸਤਸੰਗੀਆਂ ਦੀ ਸੰਗਤ ਦੇ ਵਿੱਚ ਬੈਠ ਕੇ ਜਿਹੜਾ ਤੇਰਾ ਮਨ ਗੰਦਗੀ ਦੇ ਨਾਲ ਭਰਿਆ ਹੋਇਆ, ਮੈਲਾ ਹੋਇਆ ਪਿਆ, ਇਸ ਮਨ ਨੂੰ ਮੈਲ ਲੱਗੀ ਹੋਈ ਆ, ਉਹ ਗੁਰੂ ਦੇ ਦਰ ਤੇ ਆ, ਸਤਸੰਗੀਆਂ ਦੇ ਵਿੱਚ ਬੈਠ ਤੇ ਆਪਣੇ ਮਨ ਨੂੰ ਮਾਂਜਿਆ ਕਰ gurbani ਦੇ ਨਾਲ, gurbani ਦੇ ਸ਼ਬਦਾਂ ਦੇ ਨਾਲ। ਭਗਤ ਕਬੀਰ ਸਾਹਿਬ ਨੇ ਉਪਦੇਸ਼ ਦਿੱਤਾ, ਪਿਆਰਿਆ ਤੂੰ ਗਿਆਨ ਲੈਣ ਆਇਆ, ਕੋਈ ਉਪਦੇਸ਼ ਲੈਣ ਆਇਆ, ਪਹਿਲਾਂ ਆਪਣੇ ਆਪ ਦੇ ਹਿਰਦੇ ਨੂੰ ਸ਼ੁੱਧ ਕਰਨਾ ਪਏਗਾ, ਮਾਂਜਣਾ ਪਏਗਾ। ਜਿਵੇਂ ਤੂੰ ਇਸ ਮੈਲੇ ਬਰਤਨ ਦੇ ਵਿੱਚ ਦੁੱਧ ਨਹੀਂ ਪਾ ਸਕਿਆ, ਕਿਉਂਕਿ ਦੁੱਧ ਕੋਈ ਹੋਰ ਵਸਤੂ ਉਸੇ ਭਾਂਡੇ ਦੇ ਵਿੱਚ ਪਏਗੀ ਜਿਹੜਾ ਸਾਫ਼ ਹੋਏਗਾ, ਉਜਲਾ ਹੋਏਗਾ। ਕਹਿੰਦੇ ਏਦਾਂ ਹੀ ਮਾਲਕ ਦਾ ਨਾਮ ਵੀ ਉਹਨਾਂ ਹਿਰਦਿਆਂ ਦੇ ਵਿੱਚ ਟਿਕਦਾ, ਮਾਲਕ ਦੀ ਬੰਦਗੀ ਵੀ ਉਹਨਾਂ ਹਿਰਦਿਆਂ ਦੇ ਵਿੱਚ ਟਿਕਦੀ ਹੈ ਜਿਹੜੇ ਆਪਣੇ ਆਪ ਨੂੰ ਮਾਂਜ ਲੈਂਦੇ ਆ, ਆਪਣੇ ਆਪ ਨੂੰ ਸਾਫ਼ ਕਰ ਲੈਂਦੇ ਆ, ਆਪਣੇ ਆਪ ਨੂੰ ਉਜਲਾ ਕਰ ਲੈਂਦੇ ਆ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਿਰਪਾ ਕਰ ਰਹੇ ਆ, ਕਹਿੰਦੇ ਹੁਣ ਉਸ ਮਾਲਕ ਨੇ ਮੇਰੇ ਹਿਰਦੇ ਦੇ ਵਿੱਚ ਅੰਮ੍ਰਿਤ ਰੂਪੀ ਨਾਮ ਭਰ ਦਿੱਤਾ ਤੇ ਉਹਦੇ ਨਾਲ ਹੋਇਆ ਕਿ ਜਨਮ ਜਨਮ ਕੀ ਮੈਲ ਗਈ, ਮੇਰੇ ਜੀਵਨ ਦੇ ਵਿੱਚੋਂ ਮੈਲ ਖਤਮ ਹੋ ਗਈ, ਮੇਰੇ ਜੀਵਨ ਦੇ ਵਿੱਚੋਂ ਈਰਖਾ ਦੀ ਮੈਲ, ਸਾੜੇ ਦੀ ਮੈਲ, ਨਫ਼ਰਤ ਦੀ ਮੈਲ, ਵਿਕਾਰਾਂ ਦੀ ਮੈਲ, ਬੁਰਾਈਆਂ ਦੀ ਮੈਲ, ਗੰਦਗੀ ਦੀ ਮੈਲ, ਮਾਲਕ ਦੀ ਐਸੀ ਕਿਰਪਾ ਵਰਤੀ ਕਿ ਜ਼ਿੰਦਗੀ ਦੇ ਵਿੱਚੋਂ ਸਾਰੀ ਮੈਲ ਦਾਤੇ ਦੀ ਬਾਣੀ ਨੇ ਦੂਰ ਕਰ ਦਿੱਤੀ। ਹੁਣ ਮੇਰਾ ਹਿਰਦਾ ਅੰਮ੍ਰਿਤ ਰੂਪੀ ਨਾਮ ਦੇ ਨਾਲ ਭਰ ਗਿਆ, ਜਿਹੜਾ ਗੰਦਗੀ ਦੇ ਨਾਲ ਭਰਿਆ ਪਿਆ ਸੀ। ਪਰ ਜਦੋਂ ਸੰਗਤ ਦੇ ਵਿੱਚ ਬੈਠ ਕੇ ਇਸ ਮਨ ਨੂੰ ਮਾਂਜਿਆ, ਮਾਲਕ ਦੀ ਕਿਰਪਾ ਹੋਈ, ਦਾਤੇ ਦੀ ਰਹਿਮਤ ਹੋਈ, ਉਹਨੇ ਮੇਰਾ ਮਨ ਅੰਮ੍ਰਿਤ ਦੇ ਨਾਮ ਦੇ ਨਾਲ ਭਰ ਗਿਆ, ਜਿਹੜਾ ਪਹਿਲਾਂ ਮੈਲਾ ਸੀ। ਹੁਣ ਸਤਿਗੁਰੂ ਦੀ ਕਿਰਪਾ ਦੀ ਬਖਸ਼ਿਸ਼ ਦਾ ਪਾਤਰ ਬਣਦੇ ਮਨ ਵੀ ਸਾਫ਼ ਹੋ ਗਿਆ ਤੇ ਇਸ ਮਨ ਦੇ ਵਿੱਚ ਵੀ ਨਾਮ ਰੂਪੀ ਅੰਮ੍ਰਿਤ ਟਿਕ ਗਿਆ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਆ, ਸਮਝਾ ਰਹੇ ਆ, ਕਹਿੰਦੇ ਗੁਰ ਪੂਰੈ ਮੇਰੀ ਰਾਖ ਲਈ ਅੰਮ੍ਰਿਤ ਨਾਮ ਹਿਰਦੈ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਰਹਾਉ ਨਿਵਰੈ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਿੰਦੇ ਹੁਣ ਸਾਰੀਆਂ ਇਹ ਬੁਰਾਈਆਂ, ਬੈਰ ਵਿਰੋਧ ਦੀ ਭਾਵਨਾਵਾਂ ਮੇਰੀ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਗਈ। ਤੇ ਪਿਆਰ ਵਾਲਿਓ, ਗੁਰੂ ਸਾਹਿਬ ਨੇ ਸਾਨੂੰ ਹਮੇਸ਼ਾ ਹੀ ਨਿਮਰਤਾ ਦੇ ਵਿੱਚ ਰਹਿਣਾ ਸਿਖਾਇਆ, ਨਿਮਰਤਾ ਦਾ ਪੱਲਾ ਫੜਾਇਆ ਤੇ ਜ਼ਿੰਦਗੀ ਦੇ ਅੰਦਰ ਸਾਨੂੰ ਮਿਠਾਸ ਦੇ ਭਰੀ ਜ਼ਿੰਦਗੀ ਜਿਉਣ ਦੇ ਲਈ ਆਖਿਆ। ਪਾਵਨ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਜ਼ਿੰਦਗੀ ਦੇ ਵਿੱਚ ਮਿਠਾਸ ਮਿਲਵਰਤਨ ਦੀ ਭਾਵਨਾ ਲੈ ਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਪ੍ਰਤੱਖ ਮਿਸਾਲ ਨੇ ਇਸ ਨਿਮਰਤਾ ਦੀ। ਉਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜਦੋਂ ਪਿਆਰ ਵਾਲੇ ਉਹ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਆ, ਕਾਬੁਲ ਤੋਂ ਸੰਗਤਾਂ ਦਾ ਜਥਾ ਚੱਲਿਆ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਵਾਸਤੇ ਕਿ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਗੱਦੀ ਤੇ ਉਹ ਬਿਰਾਜਮਾਨ ਹੋਏ, ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਨੇ ਆ। ਤੇ ਸੰਗਤਾਂ ਕਾਬੁਲ ਤੋਂ ਚੱਲੀਆਂ ਨੇ, ਜਿਹੜੀਆਂ ਸੰਗਤਾਂ ਦੇ ਵਿੱਚ ਬਹੁਤੇ ਬਜ਼ੁਰਗ ਵੀ ਆ, ਤੁਰੀਆਂ ਹੋਈਆਂ ਕਾਬੁਲ ਤੋਂ ਤੇ ਜਿੱਥੇ ਗੁਰਦੁਆਰਾ ਟਾਹਲੀ ਸਾਹਿਬ ਬਣਿਆ ਹੋਇਆ ਉਸ ਸਥਾਨ ਤੇ ਆ ਕੇ ਥੱਕੇ ਹੋਏ ਆ, ਰਾਤ ਦਾ ਸਮਾਂ ਹੋਇਆ, ਸੰਗਤਾਂ ਆਰਾਮ ਕਰਦੀਆਂ ਨੇ ਤੇ ਜਿਹੜੇ ਉਸ ਸੰਗਤ ਦੇ ਵਿੱਚ ਬਜ਼ੁਰਗ ਸਰੀਰ ਵਾਲੇ ਆ ਉਹਨਾਂ ਦੀਆਂ ਲੱਤਾਂ ਦਰਦ ਕਰਦੀਆਂ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਉੱਥੇ ਚਲੇ ਜਾਂਦੇ ਆ ਜਿੱਥੋਂ ਕਾਬਲ ਦੀਆਂ ਸੰਗਤਾਂ ਆ ਕੇ ਆਰਾਮ ਕਰ ਰਹੀਆਂ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜਾ ਕੇ ਉਹਨਾਂ ਬਜ਼ੁਰਗਾਂ ਨੂੰ ਪੁੱਛਦੇ ਆ, ਕਹਿੰਦੇ ਕਿੱਥੋਂ ਆਏ ਹੋ ਤੇ ਕੀ ਕਰਨ ਆਏ ਹੋ? ਉਹ ਸੰਗਤਾਂ ਪਿਆਰ ਦੇ ਨਾਲ ਜਵਾਬ ਦਿੰਦੀਆਂ, ਕਹਿੰਦੇ ਅਸੀਂ ਕਾਬਲ ਤੋਂ ਚੱਲ ਕੇ ਆਏ ਹਾਂ, ਕਾਫੀ ਦਿਨਾਂ ਤੋਂ ਥੱਕੇ ਹੋਏ ਹਾਂ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਵਾਸਤੇ ਅਸੀਂ ਆਏ ਹਾਂ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ ਗੱਦੀ ਤੇ ਉਹ ਬਿਰਾਜਮਾਨ ਹੋਏ ਆ। ਪੰਜਵੀਂ ਜੋਤ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ ਅਸੀਂ ਕਾਬਲ ਤੋਂ ਚੱਲ ਕੇ ਆਏ ਹਾਂ। ਮਨ ਬੜਾ ਖੁਸ਼ ਆ, ਮਨ ਬੜਾ ਪ੍ਰਸੰਨ, ਪਰ ਸਰੀਰਕ ਥਕਾਵਟ ਕਰਕੇ, ਥਕੇਵੇਂ ਕਰਕੇ ਲੱਤਾਂ ਦੇ ਵਿੱਚ ਦਰਦ ਹੋ ਰਿਹਾ। ਇਤਿਹਾਸ ਦੱਸਦਾ ਪਿਆਰ ਵਾਲੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਸਾਰੀ ਰਾਤ ਉਹਨਾਂ ਬਜ਼ੁਰਗਾਂ ਦੀ ਸੇਵਾ ਕਰਦੇ ਰਹੇ ਆ, ਲੱਤਾਂ ਦੱਬਦੇ ਰਹੇ ਆ। ਰਾਤ ਲੰਘੀ ਆ, ਸਵੇਰ ਹੋਈ, ਸੰਗਤਾਂ ਨੇ ਉੱਥੋਂ ਚਾਲੇ ਪਾਏ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਅਸਥਾਨ ਤੱਕ ਆਉਣ ਲਈ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਬਿਰਾਜਦੇ ਰਹੇ। ਸੰਗਤਾਂ ਉੱਥੋਂ ਚੱਲੀਆਂ ਨੇ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਆਪ ਉੱਥੋਂ ਤੱਕ ਉਹਨਾਂ ਨੂੰ ਲੈ ਕੇ ਆਏ ਤੇ ਆਪ ਸੰਗਤਾਂ ਅਗਾਂਹ ਚਲੀਆਂ ਗਈਆਂ। ਤੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜਿਹੜੀਆਂ ਸੰਗਤਾਂ ਜੋੜੇ ਲਾਹ ਲਾਹ ਕੇ ਜਾ ਰਹੀਆਂ, ਆਪ ਉਹ ਜੋੜੇ ਝਾੜਨ ਦੀ ਸੇਵਾ ਕਰ ਰਹੇ ਆ। ਅੱਗੇ ਜਾ ਕੇ ਸੰਗਤਾਂ ਨੇ ਜਦੋਂ ਵੇਖਿਆ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਉੱਥੇ ਨਹੀਂ ਆ। ਬਾਬਾ ਬੁੱਢਾ ਜੀ ਨੂੰ ਕਿਹਾ ਗਿਆ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਆ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਿੱਥੇ, ਅਸੀਂ ਉਹਨਾਂ ਦੇ ਦਰਸ਼ਨ ਕਰਨੇ ਆ। ਤੇ ਪਿਆਰ ਵਾਲੇ ਉਸ ਵਕਤ ਬਾਬਾ ਬੁੱਢਾ ਜੀਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਹ ਦੱਸਣ ਲੱਗੇ ਉਹਨਾਂ ਬਜ਼ੁਰਗਾਂ ਨੂੰ ਜਿਹੜੀ ਸੰਗਤ ਕਾਬਲ ਤੋਂ ਚੱਲ ਕੇ ਆਈ ਹੈ, ਕਹਿੰਦੇ ਜਿਹੜੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਤੁਸੀਂ ਦਰਸ਼ਨ ਕਰਨ ਦੇ ਵਾਸਤੇ ਪਹੁੰਚੇ ਹੋ, ਉਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤਾਂ ਆਪ ਰਾਤ ਤੁਹਾਡੇ ਕੋਲ ਰਿਹਾ, ਤੁਹਾਡੀ ਸੇਵਾ ਕਰਦਾ ਰਿਹਾ, ਤੁਹਾਡੀਆਂ ਲੱਤਾਂ ਘੁੱਟਦਾ ਰਿਹਾ, ਦਬਾਉਂਦਾ ਰਿਹਾ। ਆ ਵੇਖੋ ਹੁਣ ਜਿਹੜੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਤੁਸੀਂ ਦਰਸ਼ਨ ਕਰਨ ਦੇ ਵਾਸਤੇ ਆਏ ਹੋ, ਉਹ ਤੁਹਾਡਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੁਹਾਡੇ ਜੋੜਿਆਂ ਦੀ ਸੇਵਾ ਕਰ ਰਹੇ ਆ। ਸੰਗਤਾਂ ਬੜੀਆਂ ਹੈਰਾਨ ਹੋਈਆਂ, ਕਹਿੰਦੇ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਜਿਹੜਾ ਗੱਦੀ ਤੇ ਵਿਰਾਜਮਾਨ ਆ, ਜਿਹੜਾ ਗੁਰੂ ਆ, ਜਿਹੜਾ ਜਗਤ ਦਾ ਗੁਰੂ ਆ, ਗੁਰੂ ਆਪ ਸੰਗਤਾਂ ਦੀ ਸੇਵਾ ਕਰ ਰਿਹਾ, ਸੰਗਤਾਂ ਦੇ ਜੋੜੇ ਝਾੜ ਰਿਹਾ। ਸੰਗਤਾਂ ਨੇ ਪਿਆਰ ਦੇ ਨਾਲ ਹੱਥ ਜੋੜ ਲਏ ਆ, ਅੱਖਾਂ ਦੇ ਵਿੱਚੋਂ ਵੈਰਾਗ ਦੇ ਹੰਝੂ ਆਏ, ਹੱਥ ਜੋੜ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਨਮਸਕਾਰ ਕੀਤੀ। ਕਹਿਣ ਲੱਗੇ, ਸਾਰੀ ਰਾਤ ਤੁਸੀਂ ਸੇਵਾ ਕਰਦੇ ਰਹੇ ਹੋ, ਅੱਜ ਸਾਡੇ ਜੋੜੇ ਝਾੜਨ ਦੀ ਸੇਵਾ ਕਰ ਰਹੇ ਹੋ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਉਸ ਵਕਤ ਬਾਬਾ ਬੁੱਢਾ ਜੀ ਨੂੰ ਕਿਹਾ ਸੀ ਵੀ ਇਹਨਾਂ ਜਿਹੜੀਆਂ ਸੰਗਤਾਂ ਕਾਬਲ ਤੋਂ ਚੱਲ ਕੇ ਆਈਆਂ ਨੇ, ਇਹਨਾਂ ਦੇ ਮੈਂ ਜੋੜੇ ਝਾੜਨ ਦੀ ਸੇਵਾ ਕਰਨੀ ਆ। ਸੰਗਤ ਦੇ ਵਿੱਚ ਵੀ ਉਹ ਮਾਲਕ ਆਪ ਵਸਦਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਆ, ਕਹਿੰਦੇ ਸੰਗਤਾਂ ਕਾਬਲ ਤੋਂ ਚੱਲ ਕੇ ਆਈਆਂ, ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪ ਜਾਂਦੇ ਰਹੇ ਆ, ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਪ ਜਾ ਕੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ, ਸੱਚ ਦੇ ਨਾਲ ਜੋੜਿਆ। ਕਹਿੰਦੇ ਇਹ ਸੰਗਤਾਂ ਉੱਥੋਂ ਚੱਲ ਕੇ ਆਈਆਂ, ਇਹਨਾਂ ਸੰਗਤਾਂ ਦੇ ਵਿੱਚੋਂ ਮੈਨੂੰ ਗੁਰੂ ਨਾਨਕ ਦੇ ਦਰਸ਼ਨ ਹੁੰਦੇ ਆ। ਭਾਵ ਸੰਗਤ ਨੂੰ ਰੱਬ ਰੂਪ ਜਾਣਿਆ। ਤੇ ਪਾਵਨ ਬਾਣੀ ਵਿੱਚ ਵੀ ਆਪਾਂ ਸਾਹਿਬ ਜੀ ਦੀ ਬਾਣੀ ਵਿੱਚ ਪੜ੍ਹਦੇ ਹਾਂ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੇ ਵਿੱਚ ਵੀ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਪਿਆਰਿਓ ਵਾਸਾ ਹੁੰਦਾ। ਤੇ ਸਤਿਗੁਰੂ ਜੀ ਕਹਿੰਦੇ ਹੁਣ ਜਦੋਂ ਮੈਂ ਉਸ ਮਾਲਕ ਦੇ ਨਾਲ ਜੁੜਿਆ, ਮੇਰੀ ਜ਼ਿੰਦਗੀ ਦੇ ਵਿੱਚੋਂ ਨਿਵਰੈ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਜਦੋਂ ਪੂਰੇ ਗੁਰੂ ਦੇ ਜਾਪ ਨੂੰ ਜਪਿਆ, ਮੇਰੀ ਜ਼ਿੰਦਗੀ ਦੇ ਵਿੱਚੋਂ ਨਫ਼ਰਤ, ਈਰਖਾ, ਸਾੜੇ ਦੀਆਂ ਭਾਵਨਾਵਾਂ ਦੂਰ ਹੋ ਗਈਆਂ। ਹੁਣ ਮੈਂ ਸਾਰਿਆਂ ਦੇ ਵਿੱਚੋਂ ਉਸ ਮਾਲਕ ਦੀ ਜੋਤ ਨੂੰ ਵੇਖਦਾ, ਸਾਰਿਆਂ ਦੇ ਵਿੱਚੋਂ ਉਸ ਮਾਲਕ ਦੇ ਦਰਸ਼ਨ ਕਰਦਾ। ਸਤਿਗੁਰੂ ਜੀ ਅੱਗੇ ਸਮਝਾਉਂਦੇ, ਕਹਿੰਦੇ ਨਿਵਰੈ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ, ਕਹਾ ਕਰੈ ਕੋਈ ਵਿਚਾਰਾ, ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਕਹਿੰਦੇ ਮੇਰਾ ਮਾਲਕ ਏਡਾ ਸਮਰੱਥ ਆ, ਏਡੀ ਤਾਕਤ ਦਾ ਮਾਲਕ ਆ, ਹੁਣ ਇਹ ਵਿਕਾਰ ਮੇਰਾ ਕੁਝ ਵੀ ਨਹੀਂ ਕਰ ਸਕਦੇ, ਮੇਰਾ ਕੁਝ ਵੀ ਵਿਗਾੜ ਨਹੀਂ ਸਕਦੇ, ਕਿਉਂਕਿ ਪੂਰੇ ਗੁਰੂ ਨੇ ਮੇਰੀ ਰੱਖ ਲਈ ਆ। ਹੁਣ ਇਹਨਾਂ ਬੁਰਾਈਆਂ ਤੋਂ ਮੇਰਾ ਖਹਿੜਾ ਛੁੱਟ ਗਿਆ, ਹੁਣ ਇਹ ਮੇਰਾ ਕੁਝ ਵੀ ਵਿਗਾੜ ਨਹੀਂ ਸਕਦੇ। ਮਾਲਕ ਨੇ ਐਸੀ ਕਿਰਪਾ ਕਰ ਦਿੱਤੀ ਏ, ਹੁਣ ਬੁਰੇ ਵਿਚਾਰ, ਭੈੜੇ ਔਗਣ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਦਿੱਤੇ ਆ, ਹੁਣ ਇਹ ਮੇਰਾ ਕੁਝ ਵੀ ਵਿਗਾੜ ਨਹੀਂ ਸਕਦੇ। ਪ੍ਰਭ ਮੇਰੇ ਕਾ ਵੱਡ ਪ੍ਰਤਾਪ, ਮੇਰੇ ਮਾਲਕ ਦੀ ਐਸੀ ਵਡਿਆਈ ਆ, ਮੇਰਾ ਮਾਲਕ ਏਡਾ ਸਮਰੱਥ ਆ ਕਿ ਮੈਨੂੰ ਉਹ ਸਾਰੀਆਂ ਬੁਰਾਈਆਂ ਦੇ ਵਿੱਚੋਂ ਕੱਢਣ ਵਾਲਾ, ਸਾਰੀਆਂ ਬੁਰਾਈਆਂ ਦੇ ਵਿੱਚੋਂ ਮੈਨੂੰ ਬਚਾਉਣ ਵਾਲਾ। ਅੱਗੇ ਸਤਿਗੁਰੂ ਜੀ ਕਿਰਪਾ ਕਰਦੇ, ਕਹਿੰਦੇ ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਕਹਿੰਦੇ ਹੁਣ ਜਦੋਂ ਮੈਂ ਉਸ ਮਾਲਕ ਨੂੰ ਧਿਆਉਂਦਾ, ਸਿਮਰਦਾ, ਜ਼ਿੰਦਗੀ ਦੇ ਵਿੱਚ ਸੁੱਖ ਮਿਲਦਾ ਤੇ ਪਿਆਰਿਓ ਸੁੱਖ ਮਾਲਕ ਦੇ ਨਾਲ ਜੁੜਨ ਦੇ ਵਿੱਚ ਹੀ ਆ। ਮਾਲਕ ਜੀ ਦੀ ਬਾਣੀ ਸਮਝਾਉਂਦੀ, ਕਹਿੰਦੇ ਸੁੱਖ ਨਾਹੀ ਰੇ ਹਰ ਭਗਤ ਬਿਨਾ, ਮਾਲਕ ਦੀ ਬੰਦਗੀ ਤੋਂ ਬਿਨਾ, ਮਾਲਕ ਦੀ ਭਗਤੀ ਤੋਂ ਬਿਨਾ ਸੁੱਖ ਮਿਲ ਹੀ ਨਹੀਂ ਸਕਦਾ। ਅਸੀਂ ਥਾਂ ਥਾਂ ਤੋਂ ਸੁੱਖ ਭਾਲਦੇ ਹਾਂ, ਕੋਈ ਕਿਤੇ ਜਾਂਦਾ ਸੁਖੀ ਹੋ ਜਾਈਏ, ਕੋਈ ਕਿਤੇ ਜਾਂਦਾ ਸਾਨੂੰ ਸੁੱਖ ਮਿਲ ਜਾਏ, ਕੋਈ ਕਿਤੇ ਜਾਂਦਾ ਅਸੀਂ ਸੁਖੀ ਜ਼ਿੰਦਗੀ ਜੀਵੀਏ। ਹਰ ਕੋਈ ਸੁਖੀ ਜ਼ਿੰਦਗੀ ਜਿਉਣ ਦੀ ਆਸ ਲਾ ਕੇ ਸੰਸਾਰ ਦੇ ਵਿੱਚ ਵਿਚਰਦਾ, ਪਰ ਸਤਿਗੁਰੂ ਜੀ ਕਹਿੰਦੇ ਸੁਖੀ ਉਹੀ ਆ ਜਿਹੜਾ ਆਪਣੇ ਮਾਲਕ ਦੇ ਨਾਲ ਜੁੜ ਗਿਆ, ਜਿਹਨੇ ਮਾਲਕ ਨੂੰ ਧਿਆਉਣਾ ਸ਼ੁਰੂ ਕਰ ਦਿੱਤਾ। ਭਾਵੇਂ ਉਹਨੂੰ ਅੱਲਾ ਕਹਿ ਕੇ ਯਾਦ ਕਰ, ਭਾਵੇਂ ਉਹਨੂੰ ਵਾਹਿਗੁਰੂ ਕਹਿ ਕੇ ਯਾਦ ਕਰ, ਭਾਵੇਂ ਉਹਨੂੰ ਰਾਮ ਕਹਿ ਕੇ ਯਾਦ ਕਰ, ਮਾਲਕ ਦੇ ਨਾਲ ਜੁੜ। ਕੁਝ ਵੀ ਕਰ ਰਹੇ ਹਾਂ ਸੰਸਾਰ ਤੇ, ਕੋਈ ਵੀ ਕਿਰਤ ਕਰ ਰਹੇ ਹਾਂ, ਪਰ ਮਾਲਕ ਨੂੰ ਕਦੇ ਭੁਲਾਈ ਨਾ, ਉਹਨੂੰ ਹਮੇਸ਼ਾ ਯਾਦ ਰੱਖੀ। ਫਿਰ ਥੋੜ੍ਹੇ ਦੇ ਵਿੱਚੋਂ ਵੀ ਤੈਨੂੰ ਸੁੱਖ ਮਿਲੇਗਾ, ਸੁੱਖ ਦੀ ਪ੍ਰਾਪਤੀ ਹੋਏਗੀ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਗੁਰੂ ਦੇ ਚਰਨਾਂ ਨੂੰ, ਕਮਲ ਵਰਗੇ ਚਰਨਾਂ ਨੂੰ ਆਪਣੇ ਮਨ ਦੇ ਵਿੱਚ ਵਸਾ ਲਾ। ਤੇ ਪਿਆਰ ਵਾਲਿਓ ਚਰਨ ਕੀ ਆ, ਪਾਵਨ ਬਾਣੀ ਨੂੰ ਪੁੱਛੀਏ, ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਕਹਿੰਦੇ ਗੁਰੂ ਦੇ ਚਰਨਾਂ, ਗੁਰੂ ਦੇ ਸ਼ਬਦ, ਇਹਨਾਂ ਨੂੰ ਆਪਣੇ ਪੱਲੇ ਬੰਨ੍ਹ ਲਾ, ਇਹਨਾਂ ਨੂੰ ਆਪਣੇ ਨਾਲ ਰੱਖ ਲਾ। ਤੇ ਜਦੋਂ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ, ਫਿਰ ਪਿਆਰ ਵਾਲਿਓ ਸਿਮਰ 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 ਸੁਖ ਪਾਇਆ, ਸਾਰੀ ਸਾਡੀ ਜ਼ਿੰਦਗੀ ਉਹ ਜਿਹੜੀ ਸੁਖੀ ਹੋ ਜਾਏਗੀ। ਮਾਲਕ ਦੇ ਨਾਮ ਨਾਲ ਦੇ ਜੁੜ ਕੇ ਸਾਡੀ ਜ਼ਿੰਦਗੀ ਦੇ ਵਿੱਚ ਸੁੱਖਾਂ ਨੇ ਆਉਣਾ ਸ਼ੁਰੂ ਕਰ ਦੇਣਾ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ, ਤਾਂ ਕੀ ਸ਼ਰਨ ਪਰਿਓ ਨਾਨਕ ਦਾਸ, ਜਾਂ ਤੇ ਉੱਪਰ ਕੋ ਨਾਹੀ। ਕਹਿੰਦੇ ਉਹਦੀ ਸ਼ਰਨ ਦੇ ਵਿੱਚ ਚਲਿਆ ਜਾ, ਜਿਹਤੋਂ ਵੱਡਾ ਹੋਰ ਕੋਈ ਨਹੀਂ ਆ ਤੇ ਨਾ ਹੀ ਪਿਆਰਿਓ ਕੋਈ ਹੋਣ ਵਾਲਾ, ਨਾ ਹੀ ਸੰਸਾਰ ਤੇ ਕੋਈ ਹੋਵੇਗਾ। ਉਹ ਅਕਾਲ ਪੁਰਖ ਸਮਰੱਥ ਆ, ਜੋ ਸਰਬ ਕਲਾ ਸਮਰੱਥ ਆ। ਤਾਂ ਕੀ ਸ਼ਰਨ ਪਰਿਓ ਨਾਨਕ ਦਾਸ, ਉਸ ਮਾਲਕ ਦੀ ਸ਼ਰਨ ਦੇ ਵਿੱਚ ਚਲਿਆ ਜਾ, ਜਾਂ ਤੇ ਉੱਪਰ ਕੋ ਨਾਹੀ, ਜਿਹਤੋਂ ਵੱਡਾ ਹੋਰ ਕੋਈ ਨਹੀਂ ਆ। ਉਹ ਕੇਵਲ ਇੱਕ ਅਕਾਲ ਪੁਰਖ ਪਰਮਾਤਮਾ ਹੀ ਆ, ਜਿਹੜਾ ਸਾਰੀਆਂ ਤਾਕਤਾਂ ਦਾ ਮਾਲਕ ਆ, ਜਿਹੜਾ ਸਰਬ ਕਲਾ ਸਮਰੱਥ ਆ। ਉਸ ਮਾਲਕ ਦੇ ਨਾਲ ਜੁੜੀਏ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਸਾਂਝ ਬਣਾ ਕੇ ਆਪਣੀ ਜ਼ਿੰਦਗੀ ਨੂੰ ਜੀਵੀਏ। ਸੰਸਾਰ ਤੇ ਜਿੰਨੇ ਹੋਰ ਦੂਜੇ ਤੀਜੇ ਅਸੀਂ ਬਣਾਏ ਹੋਏ, ਉਹਨਾਂ ਦਾ ਖਹਿੜਾ ਛੱਡ ਕੇ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਵਿਸ਼ਵਾਸ, ਭਰੋਸਾ, ਸੱਚੀ ਭਾਵਨਾ ਲੈ ਆਈਏ। ਉਹ ਅਕਾਲ ਪੁਰਖ ਪਰਮਾਤਮਾ ਫਿਰ ਆਪ ਜ਼ਿੰਦਗੀ ਦੇ ਵਿੱਚੋਂ ਸਾਨੂੰ ਬੁਰਾਈਆਂ ਦੇ ਵਿੱਚੋਂ ਕੱਢ ਕੇ ਚੰਗੇ ਗੁਣਾਂ ਦੇ ਨਾਲ ਜੋੜ ਕੇ ਸਾਡੀ ਜ਼ਿੰਦਗੀ ਦੀ ਰਖਵਾਲੀ ਉਹ ਆਪ ਕਰਦਾ। ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਸ਼ਬਦ ਨੂੰ ਆਪਾਂ ਪੜ੍ਹਿਆ, ਗੁਰ ਪੂਰੈ ਮੇਰੀ ਰਾਖ ਲਈ। ਫਿਰ ਜਦੋਂ ਅਸੀਂ ਪੂਰੇ ਗੁਰੂ ਦੇ ਨਾਲ ਜੁੜ ਜਾਂਦੇ ਹਾਂ, ਸੱਚੇ ਵਿਸ਼ਵਾਸ, ਭਰੋਸੇ, ਅਕੀਦੇ ਦੇ ਨਾਲ ਉਸ ਮਾਲਕ ਨੂੰ ਧਿਆਉਣੇ, ਉਹਦੀ ਬੰਦਗੀ ਦੇ ਵਿੱਚ ਜੁੜਦੇ ਆ, ਮਾਲਕ ਦੇ ਨਾਮ ਦੇ ਨਾਲ ਸਾਂਝ ਬਣਾਉਣੇ ਆ, ਫਿਰ ਉਹ ਅਕਾਲ ਪੁਰਖ ਪਰਮਾਤਮਾ ਆਪ ਰੱਖਣ ਵਾਲਾ ਬਣ ਜਾਂਦਾ, ਫਿਰ ਸਾਡੀ ਵੀ ਰੱਖ ਲੈਂਦਾ। ਤੇ ਅਸੀਂ ਵੀ ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਮਾਲਕ ਜੀ ਸਾਨੂੰ ਵੀ ਰੱਖ ਲਓ, ਸਾਡੀ ਵੀ ਰੱਖ ਲਓ, ਫਿਰ ਸਾਡੇ ਵੀ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਸਕਦੇ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਵਿਚਾਰਾਂ ਕਰਦੇ ਆ ਕੋਲੋਂ ਅਨੇਕਾਂ ਗਲਤੀਆਂ ਆਉਣੀਆਂ ਸੁਭਾਵਿਕ, ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਜੋਗਾ ਬਖਸ਼ ਲੈਣਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਭੁੱਲ ਚੁੱਕ ਦੀ ਮੁਆਫੀ। ਬੁਲਾਓ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।